ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਅੱਜ ਆਪਾਂ ਜੀ ਬਣਾ ਰਹੇ ਹਾਂਗੇ ਤੋਰੀਆਂ ਦੀ ਸਬਜ਼ੀ ਬਹੁਤ ਹੀ ਯੂਨੀਕ ਜਿਹੇ ਤਰੀਕੇ ਨਾਲ। ਇਹ ਦੇਖੋ, ਆਪਾਂ ਬਣਾਵਾਂਗੇ ਅੱਜ ਤੋਰੀਆਂ ਨੂੰ ਉਬਾਲ ਕੇ। ਆਪਾਂ ਨੇ ਪਾਣੀ ਉਬਲਣਾ ਰੱਖ ਦਿੱਤਾ ਹੈਗਾ। ਤੋਰੀਆਂ ਆਪਾਂ ਸਾਰੀਆਂ ਕੱਟ ਕੇ ਵਾਸ਼ ਕਰਕੇ ਰੱਖ ਲਈਆਂ ਨੇਗੀਆਂ। ਆਪਾਂ ਬਾਹਲੀਆਂ ਜ਼ਿਆਦਾ ਨਹੀਂ ਉਬਾਲਾਂਗੇ, ਇੱਕ ਉਬਾਲਾ ਹੀ ਦੇਵਾਂਗੇ। ਆਪਾਂ ਗਰਮ ਪਾਣੀ ਵਿੱਚ ਦੀ ਕੱਢਾਂਗੇ ਬਸ। ਇਹ ਆਪਣਾ ਪਾਣੀ ਹੋ ਰਿਹਾ ਗਰਮ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੋਰੀਆਂ। ਇਹ ਤੋਰੀਆਂ ਆਪਾਂ ਨੇ ਕੱਟ ਕੇ ਸਾਰੀਆਂ ਵਾਸ਼ ਕਰਕੇ ਰੱਖੀਆਂ ਹੋਈਆਂ ਸੀ, ਆਪਾਂ ਵਿੱਚ ਪਾਤੀਆਂ ਪਾਣੀ ਦੇ। ਇਹਨੂੰ ਥੋੜ੍ਹਾ ਜਿਹਾ ਉਬਾਲ ਆਉਣ ਦੇਵਾਂਗੇ। ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਤੋਰੀਆਂ ਬਣਦੀਆਂ ਨੇਗੀਆਂ। ਵੈਸੇ ਤਾਂ ਦੁੱਧ ਵਾਲੀਆਂ ਤੋਰੀਆਂ ਆਪਾਂ ਭੁੰਨ ਕੇ, ਮਸਾਲਾ ਭੁੰਨ ਕੇ ਵਿੱਚ ਤੋਰੀਆਂ ਭੁੰਨ ਕੇ ਬਣਾਉਂਦੇ ਹਾਂ। ਇਸ ਤਰ੍ਹਾਂ ਸੁੱਕੀਆਂ ਬਣਾਵਾਂਗੇ ਆਪਾਂ, ਟਮਾਟਰ ਵਗੈਰਾ ਮਸਾਲੇ ਵਗੈਰਾ ਪਾ ਕੇ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ ਜੀ। ਇਸ ਤਰ੍ਹਾਂ ਬਣਾ ਕੇ ਦੇਖਿਓ। ਆਹ ਦੇਖੋ, ਆਪਣੀਆਂ ਤੋਰੀਆਂ ਉਬਲਣੀਆਂ ਸਟਾਰਟ ਹੋ ਗਿਆ ਪਾਣੀ, ਇਹਨੂੰ ਉਬਾਲ ਆ ਗਿਆ ਹੈਗਾ। ਹੁਣ ਬਸ ਆਪਾਂ ਇਹਨੂੰ ਬਾਹਰ ਕੱਢਾਂਗੇ, ਇਹਦਾ ਸਾਰਾ ਪਾਣੀ ਸੁਕਾ ਲਾਂਗੇ ਬਾਹਰ ਕੱਢ ਕੇ ਜੀ। ਇਸ ਤਰੀਕੇ ਨਾਲ ਬਣਾ ਕੇ ਖਾ ਕੇ ਦੇਖਿਓ, ਬਹੁਤ ਹੀ ਨਵਾਂ ਤਰੀਕਾ ਇਹ। ਬਾਕੀ ਸਾਡੀਆਂ ਵੀਡੀਓਜ਼ ਤੁਹਾਨੂੰ ਕਿਵੇਂ ਲੱਗਦੀਆਂ ਹੁੰਦੀਆਂ ਨੇ ਜੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਹੈ ਜੀ ਸਾਰਿਆਂ ਦਾ ਜਿਹੜੇ ਆਪਣੇ ਚੈਨਲ 'ਤੇ ਆ ਰਹੇ ਨੇਗੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਜਿਹੜੇ ਆਪਣੇ ਚੈਨਲ 'ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇਗੇ, ਆਪਣੀ ਰੈਸਪੀਜ਼ ਨੂੰ ਪਿਆਰ ਦੇ ਰਹੇ ਹੋਗੇ। ਸ਼ੁਕਰੀਆ ਜੀ ਸਾਰਿਆਂ ਦਾ। ਆਹ ਦੇਖੋ, ਆਪਾਂ ਨੇ ਸਾਰੀਆਂ ਤੋਰੀਆਂ ਤੋਰੀਆਂ ਵਿੱਚੋਂ ਪਾਣੀ ਛਾਣ ਲਿਆ ਹੈਗਾ, ਤੋਰੀਆਂ ਅਲੱਗ ਕੱਢ ਲਈਆਂ ਨੇ ਆਪਾਂ ਸਾਰੀਆਂ। ਆਪਾਂ ਨਿਊ ਜਿਹੇ ਸਟਾਈਲ ਨਾਲ ਬਣਾ ਰਹੇ ਹਾਂ ਜੀ ਇਹ। ਇਸ ਤਰ੍ਹਾਂ ਜੇ ਆਪਾਂ ਤੋਰੀਆਂ ਭੁੰਨਦੇ ਹਾਂ ਕਾਫੀ ਟਾਈਮ ਤੱਕ, ਇਹ ਥੋੜ੍ਹੀਆਂ ਜਿਹੀਆਂ ਮੋਟੀਆਂ ਤੋਰੀਆਂ ਸੀਗੀਆਂ, ਜਿਹੜੀਆਂ ਕਿ ਬਰੀਕ ਪਤਲੀਆਂ ਪਤਲੀਆਂ ਹੁੰਦੀਆਂ ਉਹ ਤਾਂ ਛੇਤੀ ਪੱਕ ਜਾਂਦੀਆਂ, ਥੋੜ੍ਹਾ ਜਿਹਾ ਪਾਣੀ ਛੱਡ ਜਾਂਦੀਆਂ ਨੇ ਸਬਜ਼ੀ 'ਚ ਜੀ। ਇਸ ਤਰ੍ਹਾਂ ਦੇਖੋ, ਸਾਰੀਆਂ ਕੱਢ ਲਈਆਂ ਆਪਾਂ ਨੇ। ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਕਰ ਲਿਆ, ਇਹਦੇ ਵਿੱਚ ਜੀਰਾ ਪਾ ਲਿਆ ਹੈਗਾ। ਉਸ ਤੋਂ ਬਾਅਦ ਆਪਾਂ ਪਿਆਜ਼ ਪਾਵਾਂਗੇ, ਪਿਆਜ਼ ਭੁੰਨਾਂਗੇ ਇਹਦੇ ਵਿੱਚ ਪਾ ਕੇ, ਤੇਲ ਵਿੱਚ ਚੰਗੀ ਤਰ੍ਹਾਂ ਫਰਾਈ ਕਰਾਂਗੇ ਪਿਆਜ਼ ਨੂੰ। ਇੱਧਰ ਆਪਾਂ ਨੇ ਜੀ ਆਦਾ, ਹਰੀ ਮਿਰਚ ਥੋੜ੍ਹੀ ਜਿਹੀ, ਕੁਛ ਸੁੱਕੀਆਂ ਲਾਲ ਮਿਰਚਾਂ ਪਾਈਆਂ ਨੇ, ਟਮਾਟਰ ਪਾਇਆ ਹੈਗਾ। ਇਹ ਆਪਾਂ ਨੇ ਪਿਊਰੀ ਤਿਆਰ ਕਰ ਲਈ ਹੈ ਇਸ ਤਰ੍ਹਾਂ, ਦੇਖੋ ਜੀ। ਬਾਕੀ ਆਪਾਂ ਨੇ ਇਹਦੇ ਵਿੱਚ ਜੋ ਮਸਾਲੇ ਜਿਵੇਂ ਕਿ ਕਾਲੀ ਮਿਰਚ ਵਗੈਰਾ, ਹੋਰ ਮਸਾਲੇ ਸੀਗੇ, ਸੁੱਕਾ ਧਨੀਆ ਵਗੈਰਾ ਸੀ, ਉਹ ਵੀ ਵਿੱਚ ਹੀ ਪੀਸ ਲਿਆ ਆਪਾਂ ਨੇ ਕੁੰਡੇ ਸੋਟੇ 'ਚ ਹੀ। ਇੱਧਰ ਆਪਣੇ ਪਿਆਜ਼ ਫਰਾਈ ਹੋ ਰਹੇ ਨੇ ਚੰਗੀ ਤਰ੍ਹਾਂ। ਪਿਆਜ਼ ਫਰਾਈ ਹੋਣ 'ਤੇ ਆਪਾਂ ਇਹ ਜਿਹੜਾ ਮਸਾਲਾ ਬਣਾ ਕੇ ਰੱਖਿਆ, ਇਹ ਸਾਰਾ ਮਸਾਲਾ ਆਪਾਂ ਵਿੱਚ ਪਾਵਾਂਗੇ ਇਹਦੇ। ਦੇਖੋ ਜੀ, ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ। ਹੁਣ ਆਪਾਂ ਇਹ ਜੋ ਮਸਾਲਾ ਫਰਾਈ ਕੀਤਾ ਹੋਇਆ, ਸੌਰੀ ਜੀ, ਮਸਾਲਾ ਆਪਾਂ ਨੇ ਕੁੱਟ ਕੇ ਰੱਖਿਆ ਹੋਇਆ ਸੀ, ਮਸਾਲਾ ਪਾਵਾਂਗੇ ਇਹਦੇ ਵਿੱਚ।
ਆਹ ਲਓ ਜੀ, ਪਿਆਜ਼ ਤੇ ਆਪਣਾ ਥੋੜ੍ਹਾ ਜਿਹਾ ਲਸਣ ਪਾਇਆ ਸੀ ਆਪਾਂ ਇਹ ਫਰਾਈ ਕਰਨ ਵਾਸਤੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲਾ ਜੀ, ਜੋ ਤਿਆਰ ਕਰਿਆ ਹੋਇਆ ਮਸਾਲਾ ਸੀ। ਇਸ ਤਰ੍ਹਾਂ ਬਣਾ ਕੇ ਖਾ ਕੇ ਦੇਖਿਓ ਜੀ। ਦੇਖੋ, ਆਪਾਂ ਨੇ ਮਸਾਲਾ ਮਿਕਸ ਕਰ ਦਿੱਤਾ ਹੈਗਾ। ਮਸਾਲਾ ਵੀ ਆਪਣਾ ਭੁੱਜ ਚੁੱਕਿਆ ਵਧੀਆ। ਆਪਣਾ ਮਸਾਲਾ ਜਦੋਂ ਐਨ ਤੇਲ ਛੱਡਦੇ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਮਸਾਲਾ ਆਪਣਾ ਭੁੱਜ ਗਿਆ ਜੀ। ਇਹ ਦੇਖੋ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਵਧੀਆ ਭੁੱਜ ਚੁੱਕਿਆ ਹੈਗਾ। ਦੇਖੋ ਜੀ, ਕਿੰਨਾ ਸੋਹਣਾ ਕਲਰ ਆ ਰਿਹਾ ਮਸਾਲੇ ਦਾ, ਰੈੱਡ ਰੈੱਡ ਕਲਰ ਆਇਆ ਹੈਗਾ। ਵੈਸੇ ਕੈਮਰੇ 'ਚ ਥੋੜ੍ਹਾ ਜਿਹਾ ਕੈਪਚਰ ਨਹੀਂ ਹੋ ਰਿਹਾ ਕਲਰ, ਔਰੇਂਜ ਜਿਹਾ ਕਲਰ ਆ ਰਿਹਾ, ਫਿੱਕਾ ਜਿਹਾ ਨਹੀਂ, ਬਹੁਤ ਜ਼ਿਆਦਾ ਵਧੀਆ ਕਲਰ ਰੈੱਡ ਰੈੱਡ ਕਲਰ ਹੈ ਜੀ, ਬਹੁਤ ਸੋਹਣਾ। ਰੀਅਲ 'ਚ ਕਲਰ ਬਹੁਤ ਸੋਹਣਾ ਹੈਗਾ ਮਸਾਲੇ ਦਾ। ਆਹ ਦੇਖੋ ਜੀ, ਹੁਣ ਆਪਾਂ ਜੋ ਤੋਰੀਆਂ ਪਾਣੀ 'ਚੋਂ ਕੱਢ ਕੇ ਰੱਖੀਆਂ ਹੋਈਆਂ ਸੀ, ਸਾਰਾ ਪਾਣੀ ਇਹਨਾਂ ਦਾ ਆਪਾਂ ਨੇ ਛਾਣ ਲਿਆ ਸੀ, ਅਲੱਗ ਕਰ ਲਿਆ ਸੀ ਪਾਣੀ, ਸਾਰਾ ਪਾਣੀ ਨਿਕਲ ਚੁੱਕਿਆ। ਹੁਣ ਆਪਾਂ ਇਹਨਾਂ ਨੂੰ ਮਸਾਲੇ ਦੇ ਵਿੱਚ ਮਿਕਸ ਕਰਾਂਗੇ। ਤੋਰੀਆਂ ਤਾਂ ਆਪਣੀਆਂ ਪਾ ਇੱਕ ਵਾਰੀ ਉਬਾਲਣ 'ਤੇ ਪਾਣੀ 'ਚ ਹੀ ਜਿਹੜੀਆਂ ਬਣ ਗਈਆਂ ਸੀ ਜੀ। ਹੁਣ ਆਪਾਂ ਇਹਨੂੰ ਥੋੜ੍ਹਾ ਸੇਕ ਲਵਾਵਾਂਗੇ। ਦੇਖੋ ਜੀ, ਸੇਕ ਲਵਾਉਣ ਤੋਂ ਬਾਅਦ ਕਿਸ ਤਰ੍ਹਾਂ ਬਣੀਆਂ ਨੇ। ਥੋੜ੍ਹਾ ਕੈਮਰੇ 'ਚ ਕਲਰ ਨਹੀਂ ਆ ਰਿਹਾ ਕੁਛ, ਆਪਾਂ ਨੇ ਅੱਜ ਸਬਜ਼ੀ ਅੰਦਰਲੀ ਕਿਚਨ 'ਚ ਬਣਾਈ ਕਰਕੇ ਇਹਦੇ ਵਿੱਚ ਨਾ ਜੀ ਲਾਈਟ ਦੀ ਪ੍ਰੋਬਲਮ ਆ ਰਹੀ ਹੈ, ਲਾਈਟ ਨਹੀਂ ਚੰਗੀ ਤਰ੍ਹਾਂ ਦਿਖ ਰਹੀ। ਆਹ ਦੇਖੋ, ਕਿੰਨੀ ਸੋਹਣੀ ਸਬਜ਼ੀ ਬਣ ਕੇ ਰੈਡੀ ਹੋਈ ਹੈ ਜੀ। ਬਹੁਤ ਜ਼ਿਆਦਾ ਟੇਸਟੀ ਵੀ ਬਣੀ ਸੀ ਸਬਜ਼ੀ ਅਤੇ ਬਹੁਤ ਜ਼ਿਆਦਾ ਵਧੀਆ ਵੀ ਬਣੀ ਸੀ। ਇਹਦਾ ਕਲਰ ਇਸ ਤਰ੍ਹਾਂ ਵੀ ਆਪਾਂ ਨੂੰ ਕੈਪਚਰ ਨਹੀਂ ਹੋ ਰਿਹਾ ਕਲਰ ਅੱਛੀ ਤਰ੍ਹਾਂ। ਬਹੁਤ ਸੋਹਣਾ ਕਲਰ ਸੀ, ਰੈੱਡ ਰੈੱਡ ਕਲਰ ਸੀ। ਸੁੱਕੀ ਸਬਜ਼ੀ ਬਹੁਤ ਵਧੀਆ ਟੇਸਟੀ ਬਣਦੀ ਹੈ ਤੋਰੀਆਂ ਦੀ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਖਾ ਕੇ ਜ਼ਰੂਰ ਦੇਖਿਓ ਜੀ। ਅਸੀਂ ਫੇਰ ਤੋਂ ਧੰਨਵਾਦ ਕਰਦੇ ਹਾਂ ਜਿਹੜੇ ਕਿ ਆਪਣੇ ਚੈਨਲ 'ਤੇ ਵਿਜ਼ਿਟ ਕਰ ਰਹੇ ਨੇ ਜੀ। ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇਗੀਆਂ। ਆਹ ਦੇਖੋ ਜੀ। ਧੰਨਵਾਦ ਹੈ ਜੀ ਸਾਰਿਆਂ ਦਾ ਆਪਣੇ ਚੈਨਲ 'ਤੇ, ਬਹੁਤ ਬਹੁਤ thank you ਜੀ।